ਹੁਣ ਗਰਮੀਆਂ ਵਿੱਚੋਂ ਬਾਰ-ਬਾਰ ਰੋਟੀ ਬਣਾਉਣ ਤੋਂ ਪਾਓ ਛੁਟਕਾਰਾ, ਇੱਕ ਵਾਰ 'ਚ ਹੀ ਬਣਾ ਲਓ ਬਹੁਤ ਸਾਰੀਆਂ ਰੋਟੀਆਂ ਤੇ ਗਰਮੀ ਤੋਂ ਵੀ ਬਚੋ। ਤੇ ਤੁਹਾਡੇ ਨਾਲ ਵੀਡੀਓ ਲੈ ਕੇ ਹਾਜ਼ਰ ਹਾਂ। ਧਾਗੇ ਦੇ ਨਾਲ ਅੱਜ ਤੁਹਾਨੂੰ ਸਬਜ਼ੀ ਕੱਟ ਕੇ ਆਪਾਂ ਦੱਸਾਂਗੇ ਬਿਨਾਂ ਕਰਦ ਤੋਂ, ਤੇ ਪਾਪੜਾਂ ਨੂੰ ਤਲਣ ਦਾ ਇੱਕ ਨਵਾਂ ਜਾਂ ਭੁੰਨਣ ਦਾ ਨਵਾਂ ਤਰੀਕਾ ਅੱਜ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ। ਵੀਡੀਓ ਸ਼ੁਰੂਆਤ ਪਹਿਲਾਂ ਇੱਥੇ ਪਿਆਜ਼ ਲਿਆ। ਜਦੋਂ ਆਪਾਂ ਪਿਆਜ਼ ਨੂੰ ਕੱਟ ਕਰਦੇ ਹਾਂ ਨਾ, ਸਾਡੇ ਹੱਥਾਂ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਪਿਆਜ਼ ਲਸਣ ਦੀ ਆਉਂਦੀ ਹੈ, ਹੈ ਨਾ। ਤੇ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਾਬਣ ਨਾਲ ਧੋ ਕੇ ਵੀ ਨਹੀਂ ਠੀਕ ਹੁੰਦੇ ਹੈਗੇ, ਤਾਂ ਆਪਾਂ ਕੀ ਨਾ ਕੌਫੀ ਲੈ ਲੈਣੀ ਹੈ, ਕੌਫੀ ਨਾਲ ਆਪਾਂ ਹੈਂਡ ਵਾਸ਼ ਕਰਨੀ ਹੈ। ਤਾਂ ਤੁਸੀਂ ਯਕੀਨ ਮੰਨੋ, ਜਿੰਨੀ ਵੀ ਤੁਹਾਡੇ ਹੱਥਾਂ ਦੇ ਵਿੱਚ ਬਦਬੂ ਵਗੈਰਾ ਆਉਂਦੀ ਹੋਊਗੀ ਨਾ, ਉਹ ਸਾਰੀ ਬਿਲਕੁਲ ਸਹੀ ਹੋ ਜਾਣੀ ਹੈ। ਹਲਕੀ ਜਿਹੀ ਕੌਫੀ ਦੀ ਸਮੈਲ ਹੀ ਰਹਿਣੀ ਆ, ਉਹ ਵੀ ਤੁਸੀਂ ਬਾਅਦ ਵਿੱਚ ਸਾਬਣ ਨਾਲ ਧੋ ਕੇ ਬਿਲਕੁਲ ਕਲੀਅਰ ਕਰ ਸਕਦੇ ਹੋ। ਤੇ ਤੁਹਾਡੇ ਹੈਂਡ ਵੀ ਦੇਖੋ, ਹੱਥ ਵੀ ਕਿੰਨੇ ਸਾਫ਼ ਹੋ ਗਏ, ਹੈ ਨਾ। ਚਲਿਏ ਜੀ, ਦੂਜੀ ਟਿਪ ਵੱਲ ਚੱਲਦੇ। ਜਦੋਂ ਵੀ ਆਪਾਂ ਨੇਲ ਪੇਂਟ ਲਗਾਉਂਦੇ ਆ ਨਾ, ਤੁਹਾਡੇ ਹੱਥ ਵਗੈਰਾ ਬਿਲਕੁਲ ਖਰਾਬ ਹੋ ਜਾਂਦੇ, ਸਾਈਡੋਂ ਜਿਹੜੀਆਂ ਹੱਥਾਂ ਦੇ ਸਾਈਡ ਕੋਨੇ ਹੁੰਦੇ ਨਾ, ਉਹ ਲਿਬੜ ਜਾਂਦੇ ਨੇਲ ਪੇਂਟ ਨਾਲ। ਆਪਾਂ ਕੀ ਕਰਨਾ, ਇੱਦਾਂ ਤੁਸੀਂ ਛੋਟਾ ਜਿਹਾ ਕਲਚਰ ਹੈਗਾ ਜਾਂ ਵੱਡਾ ਕਲਚਰ ਲੈ ਕੇ ਜਦੋਂ ਨੇਲ ਪੋਲਿਸ਼ ਲਗਾਉਣ ਲੱਗਣਾ, ਬਸ ਅੰਗੂਠੇ ਦੇ ਉੱਤੇ ਇਸ ਤਰ੍ਹਾਂ ਲਗਾ ਲੈਣਾ, ਉਂਗਲ ਦੇ ਅੰਗੂਠੇ ਦੇ ਉੱਤੇ, ਹੈ ਨਾ। ਤੇ ਤੁਸੀਂ ਦੇਖੋ, ਇਸ ਤਰ੍ਹਾਂ ਨੇਲ ਪੋਲਿਸ਼ ਲਗਾ ਲੈਣੀ ਹੈ। ਬਹੁਤ ਵਧੀਆ ਤੇ ਸਿੰਪਲ ਤਰੀਕਾ ਹੈ। ਤੇ ਇੱਕ ਤਾਂ ਤੁਹਾਡੇ ਨੇਲ ਨਹੀਂ ਖਰਾਬ ਹੋਣੇ, ਦੂਜਾ ਇਹ ਜੇਕਰ ਤੁਹਾਡੀ ਨੇਲ ਪੋਲਿਸ਼ ਇੱਧਰ ਉੱਧਰ ਲੱਗਦੀ ਵੀ ਹੈਗੀ, ਉਹ ਸਿਰਫ ਜਿਹੜਾ ਤੁਸੀਂ ਕਲਚਰ ਹੋਣਾ ਹੈ ਨਾ, ਉਹਦੇ 'ਤੇ ਲੱਗਣੀ ਹੈ। ਤੇ ਮੈਂ ਕਿਹਾ ਚਲੋ ਤੁਹਾਨੂੰ ਫਟਾਫਟ ਆਪਾਂ ਇਸ ਤਰ੍ਹਾਂ ਨਵਾਂ ਆਈਡੀਆ ਲੈ ਕੇ ਤੇ ਦੱਸਦੇ ਹਾਂ ਵੀ ਇਸ ਤਰ੍ਹਾਂ ਹੁੰਦੇ ਆਪਣੀ ਨੇਲ ਪੋਲਿਸ਼ ਆਪਾਂ ਇਸ ਤਰ੍ਹਾਂ ਵੀ ਲਗਾ ਸਕਦੇ ਹਾਂ। ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਮਲਾਈ ਜ਼ਿਆਦਾ ਟਾਈਮ ਬਾਹਰ ਰੱਖਦੇ ਆ ਨਾ, ਜਦੋਂ ਬੱਤੀ ਵਗੈਰਾ ਚੱਲ ਜਾਂਦੀ, ਉਹਦੇ ਵਿੱਚ ਸਮੈਲ ਲੱਗ ਜਾਂਦੀ ਹੈ, ਹੈ ਨਾ। ਆਪਾਂ ਸਮੈਲ ਨੂੰ ਕਿਸ ਤਰ੍ਹਾਂ ਦੂਰ ਕਰਨਾ ਹੈ? ਆਪਾਂ ਕੀ ਕਰਨਾ, ਇੱਕ ਛੋਟੀ ਇਲਾਇਚੀ ਲੈ ਲੈਣੀ। ਤੁਸੀਂ ਛੋਟੀ ਇਲਾਇਚੀ ਨੂੰ ਇਸ ਤਰ੍ਹਾਂ ਜਾਂ ਕੁੱਟ ਕੇ ਵੀ ਪਾ ਸਕਦੇ ਹੋ। ਇਸੇ ਤਰ੍ਹਾਂ ਆਪਾਂ ਨਾ ਦਾਣੇ ਕੱਢ ਕੇ ਇਹਦੇ ਵਿੱਚ ਪਾ ਦਿੱਤੇ ਸੀਗੇ, ਤੇ ਨਾਲ ਹੀ ਆਪਾਂ ਕੀ ਕਰਨਾ, ਸਰਸੋਂ ਦਾ ਤੇਲ ਲੈ ਕੇ ਇਹਦੇ ਵਿੱਚ ਪਾ ਦੇਣਾ ਤੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਤੁਸੀਂ ਉਹਨੂੰ ਜਿੱਦਾਂ ਮਰਜ਼ੀ ਹੁਣ ਬਾਹਰ ਰੱਖੋ ਜਾਂ ਫਰਿੱਜ 'ਚ ਰੱਖੋ, ਬਿਲਕੁਲ ਵੀ ਮਲਾਈ 'ਚੋਂ ਸਮੈਲ ਨਹੀਂ ਆਉਣੀ ਹੈਗੀ। ਚਲਿਏ ਜੀ, ਜਦੋਂ ਵੀ ਪਾਪੜ ਵਗੈਰਾ ਆਪਾਂ ਤਲਦੇ ਆ ਨਾ ਜਾਂ ਗੈਸ ਦੇ ਉੱਤੇ ਭੁੰਨਦੇ ਆ, ਬੜਾ ਔਖਾ ਕੰਮ ਹੋ ਜਾਂਦਾ ਹੈ ਨਾ। ਨਵਾਂ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ। ਆਪਾਂ ਇੱਥੇ ਕੀ ਲੈਣਾ, ਫੋਕ ਲਿਆ, ਤੁਸੀਂ ਦੇਖ ਸਕਦੇ ਹੋ। ਫੋਕ ਦੇ ਵਿੱਚ ਆਪਾਂ ਜਿਹੜੇ ਪਾਪੜ ਹੈਗੇ ਆ ਨਾ, ਫੋਕ ਦੇ ਵਿੱਚ ਇਸ ਤਰ੍ਹਾਂ ਫਸਾ ਲੈਣੇ ਆ। ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਪਾ ਕੇ ਤੇ ਤੁ ਤੁਹਾਡੇ ਹੱਥ ਵੀ ਵਗੈਰਾ ਵੀ ਨਹੀਂ ਸੜਨੇ ਹੈਗੇ। ਤੇ ਦੇਖ ਸਕਦੇ ਹੋ ਤੁਸੀਂ, ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਕਿੰਨੇ ਜ਼ਿਆਦਾ ਪਾਪੜ ਵਗੈਰਾ ਭੁੰਨ ਸਕਦੇ ਹੋ, ਤਲ ਸਕਦੇ ਹੋ। ਨਿਊ ਆਈਡੀਆ ਤੁਹਾਡੇ ਨਾਲ ਸ਼ੇਅਰ ਕਰਾਂ ਮੈਂ ਕਿਹਾ, ਅਗਰ ਜਿੰਨਾ ਵੀ ਤੁਸੀਂ ਕਰਾਰੇ ਪਾਪੜ ਖਾਣੇ ਚਾਹੁੰਦੇ ਹੋ, ਉਨੇ ਕਰਾਰੇ ਤੁਸੀਂ ਭੁੰਨ ਸਕਦੇ ਹੋ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਦੋ ਪਾਪੜ ਵੀ ਮੈਂ ਲਏ ਸੀਗੇ, ਦੋ ਪਾਪੜਾਂ ਨੂੰ ਵੀ ਲੈ ਕੇ ਫਰਾਈ ਕੀਤਾ ਸੀਗਾ। ਮਿੰਟਾਂ ਸਕਿੰਟਾਂ ਦੇ ਵਿੱਚ ਮਤਲਬ ਪਾਪੜ ਭੁੰਨ ਕੇ ਤਿਆਰ ਹੋ ਜਾਂਦੇ ਆ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਇੱਥੇ ਦੋ ਪਾਪੜ ਸੀ, ਤੁਸੀਂ ਦੇਖ ਸਕਦੇ ਹੋ, ਤੇ ਇਹਨਾਂ ਨੂੰ ਵੀ ਆਪਾਂ ਐਨ ਕੁਰਕੁਰੇ ਕਰ ਲਏ ਸੀਗੇ। ਜਦੋਂ ਆਪਾਂ ਇੱਥੇ ਪਾਪੜ ਤਲੇ ਸੀ, ਮੈਂ ਕਿਹਾ ਚਲੋ ਨਾਲ ਲੱਗਦੀ ਆਪਾਂ ਚਾਹ ਵਗੈਰਾ ਵੀ ਬਣਾ ਲੈਂਦੇ ਆ, ਤੇ ਪਾਪੜਾਂ ਦੇ ਨਾਲ ਚਾਹ ਮੈਂ ਕਿਹਾ ਚਲੋ ਪੀਂਦੇ ਆ। ਤੇ ਚਲੀਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਆ। ਲੋ ਜੀ, ਅੱਜ ਆਪਾਂ ਤੁਹਾਨੂੰ ਗੋਭੀ ਕੱਟਣ ਦਾ ਨਵਾਂ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੇ ਆ। ਬਹੁਤ ਸਿੰਪਲ ਤੇ ਵਧੀਆ ਤਰੀਕਾ, ਬਿਲਕੁਲ ਨਿਊ ਤਰੀਕਾ ਹੈ। ਕਰਦ ਨਾਲ ਤਾਂ ਹਰੇਕ ਕੋਈ ਸਬਜ਼ੀ ਕੱਟਦਾ, ਪਰ ਆਪਾਂ ਅੱਜ ਜਿਹੜੀ ਰੀਲ ਹੁੰਦੀ ਹੈ ਕੱਪੜੇ ਸੀਣੇ ਵਾਲੀ ਧਾਗਾ ਹੁੰਦਾ, ਉਹਦੇ ਨਾਲ ਆਪਾਂ ਅੱਜ ਤੁਹਾਨੂੰ ਸਬਜ਼ੀ ਕੱਟ ਕੇ ਦੱਸਾਂਗੇ ਗੋਭੀ ਦੀ। ਆਪਾਂ ਕੀ ਕਰਨਾ, ਧਾਗੇ ਨੂੰ ਚਾਰੇ ਪਾਸੇ ਇਸ ਤਰ੍ਹਾਂ ਲਪੇਟ ਲੈਣਾ, ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਪਲੀਜ਼ ਉਸ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਦੋਂ ਇਹਨੂੰ ਆਪਾਂ ਇਸ ਤਰ੍ਹਾਂ ਲਪੇਟ ਦਿੱਤਾ, ਤਿੰਨ ਤਿੰਨ ਚਾਰ ਵਾਰੀ ਇਸ ਤਰ੍ਹਾਂ ਲਪੇਟੇ ਲਾ ਦੇਣੇ ਆ। ਇਹਨੂੰ ਫਿਰ ਪਰਾਤ ਦੇ ਵਿੱਚ ਰੱਖ ਕੇ ਧਾਗੇ ਨੂੰ ਆਪਾਂ ਖਿੱਚ ਦੇਣਾ ਅਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਢੰਗ ਨਾਲ ਗੋਭੀ ਆਪਣੀ ਅੱਧੀ ਕੱਟ ਹੋ ਗਈ ਹੈ, ਹੈ ਨਾ। ਇਸੇ ਤਰ੍ਹਾਂ ਆਪਾਂ ਦੂਜੀ ਵਾਰ ਫੇਰ ਧਾਗਾ ਇਸ ਤਰ੍ਹਾਂ ਘੁਮਾ ਲੈਣਾ ਹੈ। ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕਿਚਨ ਦੇ ਕੰਮ ਜਿੰਨੇ ਵੀ ਜ਼ਿਆਦਾ ਆਸਾਨ ਹੋ ਜਾਵੇ, ਆਪਾਂ ਉਹਨਾਂ ਤੁਹਾਡੇ ਨਾਲ ਸ਼ੇਅਰ ਕਰੀਏ, ਹੈ ਨਾ। ਚਲੀਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਗਰਮੀਆਂ ਦਾ ਤੁਹਾਨੂੰ ਪਤਾ ਹੁਣ ਗਰਮੀਆਂ ਦੇ ਦਿਨ ਆ, ਗਰਮੀਆਂ ਦੇ ਦਿਨਾਂ ਵਿੱਚ ਜ਼ਿਆਦਾ ਟਾਈਮ ਗੈਸ ਮੂਹਰੇ ਖੜ੍ਹ ਕੇ ਰੋਟੀਆਂ ਬਣਾਉਣੀਆਂ ਬਹੁਤ ਔਖੀਆਂ ਹੁੰਦੀਆਂ ਸੀ। ਇਸੇ ਕਰਕੇ ਨਾ ਸਵੇਰ ਦੇ ਟਾਈਮ ਰੋਟੀਆਂ ਬਣਾ ਕੇ ਰੱਖ ਲਈਦੀਆਂ, ਪਰ ਜਦੋਂ ਆਪਾਂ ਇਹਨੂੰ ਦੁਪਹਿਰ ਨੂੰ ਜਾਂ ਸ਼ਾਮ ਨੂੰ ਖਾਣ ਲੱਗਦੇ ਹਾਂ ਤਾਂ ਤੁਸੀਂ ਦੇਖ ਸਕਦੇ ਰੋਟੀਆਂ ਬਿਲਕੁਲ ਸੁੱਕ ਜਾਂਦੀਆਂ। ਇੱਕ ਇੱਕ ਰੋਟੀ ਤੁਸੀਂ ਗਰਮ ਕਰੋਗੇ, ਬਹੁਤ ਜ਼ਿਆਦਾ ਟਾਈਮ ਵੇਸਟ ਹੋਣਾ ਅਤੇ ਗੈਸ ਵੀ ਬਹੁਤ ਜ਼ਿਆਦਾ ਤੁਹਾਡੀ ਬਰਬਾਦ ਹੋਣੀ ਹੈ। ਕੁੱਕਰ ਰੱਖ ਲਿਆ, ਕੁੱਕਰ ਨੂੰ ਮੈਂ ਹੀਟ ਕਰ ਲਿਆ ਸੀਗਾ ਅਤੇ ਜਿੰਨੀਆਂ ਵੀ ਰੋਟੀਆਂ ਪਈਆਂ ਆਪਾਂ ਚੱਕ ਕੇ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੁਸੀਂ ਯਕੀਨ ਮੰਨਿਓ, ਕੁੱਕਰ ਦੀ ਜਾਂ ਤਾਂ ਤੁਸੀਂ ਹਾਫ ਸੀਟੀ ਵਜਾ ਲਿਓ, ਜੇ ਸੀਟੀ ਨਹੀਂ ਵਜਾਣੀ ਤਾਂ ਵੈਸੇ ਹੀ ਤੁਸੀਂ ਢੱਕਣ ਲਗਾ ਕੇ ਰੱਖ ਦਿਓ। ਯਕੀਨ ਮੰਨੋ ਵੀ ਐਨ ਬਿਲਕੁਲ ਜਿੱਦਾਂ ਤਾਜ਼ੀਆਂ ਰੋਟੀਆਂ ਆਪਾਂ ਬਣਾਈਆਂ ਹੁੰਦੀਆਂ ਨਾ, ਉਸ ਤਰ੍ਹਾਂ ਦੀਆਂ ਹੋ ਗਈਆਂ ਸੀਗੀਆਂ। ਇੱਥੇ ਮੈਂ ਆਟਾ ਵਗੈਰਾ ਵੀ ਗੁੰਨ ਲਿਆ ਸੀ। ਮੈਂ ਕਿਹਾ ਚਲੋ ਤਾਜ਼ੀਆਂ ਰੋਟੀਆਂ ਲਾਹ ਦਿੰਦੀ ਹਾਂ, ਬਟ ਜਦੋਂ ਮੈਂ ਇਹ ਕੁੱਕਰ ਦੇ ਵਿੱਚ ਗਰਮ ਕੀਤੀਆਂ ਤਾਂ ਤੁਸੀਂ ਦੇਖ ਸਕਦੇ ਹੋ ਫੁਲਕੇ ਵਾਹਵਾ ਗਰਮ ਸੀਗੇ। ਅਤੇ ਆਹ ਦੇਖੋ, ਬਿਲਕੁਲ ਇੱਦਾਂ ਲੱਗਦਾ ਜਿੱਦਾਂ ਆਪਾਂ ਤਾਜ਼ੀਆਂ ਰੋਟੀਆਂ ਬਣਾਈਆਂ ਹੁੰਦੀਆਂ। ਮੈਂ ਤੁਹਾਨੂੰ ਇਹਨਾਂ ਨੂੰ ਦੇਖੋ ਫੁਲਕੇ ਨੂੰ ਨਾ ਇੱਦਾਂ ਫੋਲਡ ਕਰਕੇ ਵੀ ਦੱਸ ਦਿੰਦੀ, ਬਿਲਕੁਲ ਵੀ ਟੁੱਟਦੇ ਨਹੀਂ ਹੈ। ਜਿਹੜੇ ਬੇਹੀ ਰੋਟੀ ਹੁੰਦੀ ਉਹ ਟੁੱਟ ਜਾਂਦੀ ਹੈ ਛੇਤੀ, ਹੈ ਨਾ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਰੋਟੀ ਬਹੁਤ ਜ਼ਿਆਦਾ ਸੋਫਟ ਹੋ ਗਈ ਸੀਗੀ ਅਤੇ ਕਮਾਲ ਦਾ ਆਈਡੀਆ ਹੈ, ਕਿਉਂਕਿ ਅੱਜ ਤਾਂ ਅੱਜ ਕੱਲ੍ਹ ਤਾਂ ਗਰਮੀ ਦਾ ਇੰਨਾ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ ਕਿ ਰੋਟੀ ਬਣਾਉਣੀ ਵੀ ਔਖੀ ਹੋਈ ਪਈ ਹੈ, ਹੈ ਨਾ। ਅਤੇ ਚੰਗਾ ਜੀ, ਹੁਣ ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦੀ ਹਾਂ। ਵੀਡੀਓ ਚੰਗੀ ਲੱਗਦੀ ਹੈ ਤਾਂ ਜ਼ਰੂਰ ਦੱਸਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਕਿਹੜੇ ਇਲਾਕੇ 'ਤੇ ਤੁਸੀਂ ਵੀਡੀਓ ਵਾਚ ਕਰਦੇ, ਤੁਹਾਡੇ ਇਲਾਕੇ 'ਚ ਕਿੱਦਾਂ ਗਰਮੀ ਪੈਣ ਡਈ ਹੈ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ। ਇੱਥੇ ਰੋਟੀ ਮੈਂ ਢੱਕ ਕੇ ਰੱਖ ਦਿੱਤੀ।